ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਬਟਾਲਾ ਦੇ ਵਿੱਚ ਕਾਦੀਆਂ ਰੋਡ ਤੇ ਦਰਅਸਲ ਬਾਈਕ ਤੇ ਸਵਾਰ ਨੌਜਵਾਨ ਆਉਂਦੇ ਨੇ ਔਰ ਸਕਾਰਪੀਓ ਦੇ ਉੱਤੇ ਤਾਬੜਤੋੜ ਫਾਇਰਿੰਗ ਕਰਕੇ ਜਾਂਦੇ ਨੇ। ਇਸ ਫਾਇਰਿੰਗ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ। ਦੱਸੀਏ ਕੋਈ ਹੋਰ ਨਹੀਂ ਹੈ, ਸਗੋਂ ਜੱਗੂ ਭਗਵਾਨਪੁਰੀਆ ਦੀ ਮਾਤਾ ਦੱਸੀ ਜਾ ਰਹੀ ਹੈ ਤੇ ਇੱਕ ਉਸ ਦਾ ਕਜ਼ਨ ਦੱਸਿਆ ਜਾ ਰਿਹਾ ਹੈ। ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਹੋਈ ਹੈ, ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਇੱਕ ਵਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪੂਰਾ ਪਲਾਨ ਹੈ ਜਿਹੜਾ, ਇਸ ਤਰ੍ਹਾਂ ਲੱਗਦਾ ਹੈ ਕਿ ਆਲਰੇਡੀ ਸਾਜ਼ਿਸ਼ ਹੈ ਜਿਹੜੀ ਪਹਿਲਾਂ ਤੋਂ ਹੀ ਬਣਾਈ ਹੁੰਦੀ ਹੈ, ਪਹਿਲਾਂ ਤੋਂ ਹੀ ਸਮਾਂ ਜਿਹੜਾ ਤੈਅ ਕੀਤਾ ਗਿਆ ਹੁੰਦਾ ਹੈ ਕਿ ਇੱਥੇ ਗੱਡੀ ਆ ਕੇ ਖੜਨੀ ਸੀ ਤੇ ਇਸ ਵੇਲੇ ਆ ਕੇ ਫਾਇਰਿੰਗ ਕੀਤੀ ਜਾਏਗੀ। ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ। ਕਾਰ ਦੇ ਵਿੱਚ ਸਵਾਰ ਇੱਕ ਨੌਜਵਾਨ ਤੇ ਇੱਕ ਔਰਤ ਨੂੰ ਗੰਭੀਰ ਰੂਪ ਦੇ ਵਿੱਚ ਜਦੋਂ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਜੀ ਹਾਂ, ਜੱਗੂ ਭਗਵਾਨਪੁਰੀਆ ਦੀ ਮਾਤਾ ਦੱਸੀ ਜਾ ਰਹੀ ਹੈ ਹਰਜੀਤ ਕੌਰ ਔਰ ਸਿਵਲ ਹਸਪਤਾਲ ਦੇ ਡਾਕਟਰ ਸੁਖਰਾਜ ਸਿੰਘ ਦੇ ਅਨੁਸਾਰ ਮ੍ਰਿਤਕਾਂ ਦੀ ਪਛਾਣ ਹੈ ਜਿਹੜੀ ਪਿੰਡ ਭੀਖੋਵਾਲ ਦੇ ਰਹਿਣ ਵਾਲੇ ਕਰਨਵੀਰ ਸਿੰਘ, ਜੋ ਕਿ ਜੱਗੂ ਭਗਵਾਨਪੁਰੀਆ ਦਾ ਕਜ਼ਨ ਦੱਸਿਆ ਜਾ ਰਿਹਾ, ਔਰ ਔਰਤ ਦੀ ਪਛਾਣ ਪਿੰਡ ਭਗਵਾਨਪੁਰ ਦੀ ਰਹਿਣ ਵਾਲੀ ਹਰਜੀਤ ਕੌਰ ਵਜੋਂ ਹੋਈ ਹੈ, ਜੋ ਕਿ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਦੱਸੀ ਜਾ ਰਹੀ ਹੈ। ਤੇ ਗੈਂਗਸਟਰ ਦੱਸ ਦਈਏ ਕਿ ਜਿਸ ਵੇਲੇ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ, ਤਾਬੜਤੋੜ ਗੋਲੀਆਂ ਦੀ ਆਵਾਜ਼ ਆਈ ਹੈ। ਤੇ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆਇਆ ਕਿ ਜੱਗੂ ਭਗਵਾਨਪੁਰੀਆ ਦੀ ਐਂਟੀ ਗੈਂਗ ਮੰਨੀ ਜਾਂਦੀ ਬੰਬੀਹਾ ਗਰੁੱਪ ਨੇ ਇਸ ਕਤਲ ਦੀ ਜ਼ਿੰਮੇਵਾਰੀ ਇੱਕ Facebook ਪੋਸਟ ਰਾਹੀਂ ਲਈ ਹੈ। ਹਾਲਾਂਕਿ ਇਸ Facebook ਪੋਸਟ ਦੀ ਪੁਸ਼ਟੀ ਹੈ ਜਿਹੜੀ ਉਹ ਨਹੀਂ ਹੋ ਸਕਦੀ, ਪਰ ਇੱਕ ਵਾਰ ਤੁਹਾਨੂੰ ਪੜ੍ਹ ਕੇ ਜ਼ਰੂਰ ਸੁਣਾ ਦਿੰਨੇ ਆ ਤੇ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਜੱਗੂ ਭਗਵਾਨਪੁਰੀਆ ਗੈਂਗਸਟਰ ਦੇ ਇੱਕ ਮੈਂਬਰ ਦੇ ਵੱਲੋਂ ਹੀ ਕੁਝ ਦਿਨ ਪਹਿਲਾਂ, ਯਾਨੀ ਕਿ 31 ਮਈ ਨੂੰ ਬੰਬੀਹਾ ਗਰੁੱਪ ਦੇ ਇੱਕ ਗੈਂਗਸਟਰ ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਪਹਿਲਾਂ 31 ਮਈ ਨੂੰ ਜੋ ਪੋਸਟ ਪਾਈ ਗਈ ਸੀ, ਉਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਦਰਅਸਲ ਗੋਪੀ_ਕਨਸ਼ਾਮਪੁਰ_ਗਰੁੱਪ ਦੇ ਵੱਲੋਂ ਪੋਸਟ ਪਾਈ ਗਈ Instagram ਦੇ ਉੱਤੇ ਅਤੇ ਜਿੱਥੇ Facebook ਦੇ ਉੱਤੇ ਪੁਸ਼ਟੀ ਕੀਤੀ ਗਈ ਹੈ, ਉੱਥੇ Instagram ਦੇ ਉੱਤੇ ਵੀ ਲਿਖਿਆ ਗਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੱਗੂ ਭਗਵਾਨਪੁਰੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ 3-4 ਸਾਲਾਂ ਤੋਂ ਸਾਡੀ ਬਿੱਲੇ ਮੰਡਿਆਲੇ ਤੇ ਗੋਰਾ ਬਰੀਅਰ ਦੇ ਨਾਲ ਕੋਈ ਵੀ ਸੱਜਣਤਾਈ ਨਹੀਂ ਸੀ। ਇਸ ਗੱਲ ਬਾਰੇ ਜੱਗੂ ਨੂੰ ਚੰਗੀ ਤਰ੍ਹਾਂ ਪਤਾ ਸੀ। ਇਸ ਨੇ ਫਿਰ ਵੀ ਗੋਰੇ ਦਾ ਕਤਲ ਕਰਵਾ ਕੇ ਸਾਡੇ ਨਾਲ ਜੋੜ ਦਿੱਤਾ। ਹਾਲਾਂਕਿ ਦੀਪੂ ਤੇ ਵਿੱਕੀ ਦਾ ਵਾਲੇ ਕਤਲ 'ਚ ਗੋਰੇ ਦਾ ਕੋਈ ਵੀ ਰੋਲ ਨਹੀਂ ਸੀ। ਹੁਣ ਕਹਿ ਸਕਦੇ ਹਾਂ ਕਿ ਜਿਸ ਨੂੰ ਕੁਝ ਭੱਦੀ ਸ਼ਬਦਾਵਲੀ ਦੇ ਨਾਲ ਜੱਗੂ ਭਗਵਾਨਪੁਰੀਆ ਦਾ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਉਸ ਦਾ ਨਾਮ ਲਿਆ ਗਿਆ। ਉਹਨਾਂ ਨੇ ਕਿਹਾ ਕਿ ਬੰਦਾ ਇਹ ਨਾ ਸੋਚੇ ਕਿ ਅਸੀਂ ਘਰ ਬੈਠੇ ਹਾਂ, ਕਿਉਂਕਿ ਗੋਰੇ ਹੁਣੀ ਵੀ ਘਰ ਹੀ ਬੈਠੇ ਸੀ, ਕੋਈ ਤੋਪ ਨਹੀਂ ਸੀ ਫਿਰਦੇ ਆਪਣੇ ਨਾਲ ਲਈ, ਔਰ ਅਸੀਂ ਆਪਣੇ ਭਰਾ ਦਾ ਬਦਲਾ ਜਲਦੀ ਲਵਾਂਗੇ। ਤਾਂ ਪੋਸਟ ਹੈ ਜਿਹੜੀ ਉਹਨਾਂ ਦੇ ਵੱਲੋਂ ਪਾਈ ਗਈ ਸੀ। ਹਾਲਾਂਕਿ 31 ਮਈ ਨੂੰ ਜਦੋਂ ਇਹ ਪੋਸਟ ਪਾਈ ਗਈ ਸੀ, ਕਿਹਾ ਗਿਆ ਸੀ ਕਿ ਕੁਝ ਹੀ ਦਿਨਾਂ ਤੱਕ ਅਸੀਂ ਬਦਲਾ ਲੈ ਲਵਾਂਗੇ। ਤਾਂ ਜੇ ਜ਼ਿਕਰ ਕੀਤਾ ਜਾਵੇ, ਕੱਲ 26 ਜੂਨ ਸੀ ਔਰ ਬਦਲਾ ਜਿਹੜਾ ਬੜੀ ਜਲਦੀ ਇਹਨਾਂ ਦੇ ਵੱਲੋਂ ਲੈ ਲਿਆ ਗਿਆ। ਤਾਂ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਹੈ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਜੋ ਬਟਾਲੇ ਦੇ ਵਿੱਚ ਕਰਨ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀਬਲ, ਬਿੱਲਾ ਮੰਗਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਆ। ਇਹ ਜੱਗੂ ਦਾ ਸਾਰਾ ਕੰਮ ਸਾਂਭਦਾ ਸੀ, ਭਗੌੜੇ ਬੰਦੇ ਉਸਦੇ ਹਥਿਆਰ ਤੇ ਪੈਸੇ ਇਹ ਸਾਂਭਦਾ ਸੀ। ਅੱਜ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰਾ ਬਰੀਅਰ ਦਾ ਬਦਲਾ ਲਿਆ, ਜਦੋਂ ਕਿ ਇਸ ਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਪਰ ਅੱਜ ਅਸੀਂ ਜਾਇਜ਼ ਮਾਰਿਆ ਹੈ। ਅੱਗੇ ਤੋਂ ਸਾਡਾ ਕੋਈ ਵੀ ਭਰਾ ਨਜਾਇਜ਼ ਮਰਦਾ ਹੈ ਤੇ ਭੁਗਤਾਨ ਲਈ ਤਿਆਰ ਰਵੇ। ਜੋ ਵੀ ਸਾਡੇ ਬਾਰੇ ਹੋਰ ਲੀਰਾਂ ਬੋਲਦੀ, ਉਹ ਵੀ ਤਿਆਰ ਰਹਿਣ, ਵਾਹਿਗੁਰੂ ਮਿਹਰ ਕਰੂ। ਸੋ ਬਿਲਕੁਲ ਜਿੱਥੇ ਪੋਸਟ ਪਾ ਕੇ ਉਹਨਾਂ ਨੇ ਜ਼ਿੰਮੇਵਾਰੀ ਲਈ ਗਈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮਾਰਨ ਦੀ ਮਨਸ਼ਾ ਸਿਰਫ ਕਰਨਵੀਰ ਦੀ ਸੀ, ਜੋ ਕਿ ਜੱਗੂ ਭਗਵਾਨਪੁਰੀਆ ਦਾ ਸਾਰਾ ਕੰਮ ਸਾਂਭਦਾ ਸੀ। ਉਸ ਨੂੰ ਮਾਰਨ, ਉਸ ਦੀ ਮਾਤਾ ਨੂੰ ਮਾਰਨ ਦਾ ਕੋਈ ਵੀ ਇਰਾਦਾ ਨਹੀਂ ਸੀ। ਤਾਂ ਪਰ ਫਿਰ ਵੀ ਤੁਹਾਨੂੰ ਦਿਖਾ ਦਿੰਦੇ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ। ਪੁਲਿਸ ਅਜੇ ਕੋਈ ਵੀ ਬਿਆਨ ਦੇਣ ਤੋਂ ਗੁਰੇਜ਼ ਕਰ ਰਹੀ ਹੈ।